ਤਣਾਅਪੂਰਨ ਹਾਲਾਤਾਂ ਦੇ ਵਿੱਚੋਂ ਇਸ ਵਕਤ ਨੇਪਾਲ ਦੇਸ਼ ਲੰਘ ਰਿਹਾ, ਜਿੱਥੇ ਕਿ ਮੌਜੂਦਾ ਪ੍ਰਧਾਨ ਮੰਤਰੀ ਨੇ ਅਸਤੀਫਾ ਦੇ ਦਿੱਤਾ, ਉਸ ਤੋਂ ਬਾਅਦ ਦੇਸ਼ ਦੇ ਰਾਸ਼ਟਰਪਤੀ ਨੇ ਅਹੁਦੇ ਤੋਂ ਅਸਤੀਫਾ ਦਿੱਤਾ ਤੇ ਹਾਲਾਤ ਇੰਨੇ ਕੁ ਨਾਜ਼ੁਕ ਬਣੇ ਕਿ ਪ੍ਰਦਰਸ਼ਨਕਾਰੀਆਂ ਨੇ ਰਾਸ਼ਟਰਪਤੀ ਦੀ ਜਿਹੜੀ ਸਾਬਕਾ ਰਾਸ਼ਟਰਪਤੀ ਦੀ ਪਤਨੀ ਦੇ ਉੱਪਰ ਹਮਲਾ ਕਰ ਦਿੱਤਾ, ਉਸ ਦਾ ਕਤਲ ਕਰ ਦਿੱਤਾ। ਇੱਥੋਂ ਤੱਕ ਕਿ ਰਾਸ਼ਟਰਪਤੀ ਦੀ ਨਿੱਜੀ ਰਿਹਾਇਸ਼ ਦੇ ਵਿੱਚ ਵੀ ਜਿਹੜਾ ਬਹੁਤ ਵੱਡਾ ਪ੍ਰਦਰਸ਼ਨ ਕਰ ਦਿੱਤਾ, ਉਸ ਨੂੰ ਅੱਗ ਲਗਾ ਦਿੱਤੀ। ਤੇ ਇਹ ਹਾਲਾਤ ਕਿਉਂ ਬਣੇ ਨੇ? ਵੀਹ ਲੋਕਾਂ ਦੀ ਮੌਤ ਹੋਈ, ਚਾਰ ਸੌ ਤੋਂ ਵੱਧ ਜ਼ਖਮੀ ਹੋ ਗਏ। ਅਸਲ ਦੇ ਵਿੱਚ ਸੱਚਾਈ ਕੀ ਆ, ਸਾਰੀ ਜਿਹੜੀ ਡਿਟੇਲ ਹੈ ਇਸ ਖਾਸ ਪੈਕੇਜ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਦਰਅਸਲ ਇੱਥੇ ਤੱਕ ਕਿ ਇਸ ਵਕਤ ਹਾਲਾਤ ਇੰਨੇ ਬੇਕਾਬੂ ਨੇ ਕਿ ਜੇਲ੍ਹਾਂ ਦੇ ਵਿੱਚੋਂ ਪੰਦਰਾਂ ਸੌ ਜਿਹੜੇ ਕੈਦੀ ਨੇ ਉਹ ਵੀ ਫਰਾਰ ਹੋ ਚੁੱਕੇ ਨੇ। ਦਰਅਸਲ ਇਸ ਵਕਤ ਸਾਬਕਾ ਪ੍ਰਧਾਨ ਮੰਤਰੀ ਝਾਲਾਨਾਥ ਖਨਲ ਦੀ ਜਿਹੜੀ ਪਤਨੀ ਦਾ ਕਤਲ ਵੀ ਕਰ ਦਿੱਤਾ ਗਿਆ। ਨੇਪਾਲ ਦੇ ਵਿੱਚ ਹਾਲਾਤ ਲਗਾਤਾਰ ਵਿਗੜਦੇ ਜਾ ਰਹੇ ਨੇ। ਦਰਅਸਲ ਚਾਰ ਸਤੰਬਰ ਵੀਹ ਸੌ ਪੱਚੀ ਨੂੰ ਨੇਪਾਲ ਸਰਕਾਰ ਨੇ ਫੇਸਬੁੱਕ, ਟਵਿੱਟਰ, ਯੂਟਿਊਬ ਅਤੇ WhatsApp, Instagram ਸਮੇਤ ਛੱਬੀ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਪਰ ਪਾਬੰਦੀ ਲਗਾ ਦਿੱਤੀ ਸੀ। ਸਰਕਾਰ ਇਹ ਦਾਅਵਾ ਕਰ ਰਹੀ ਸੀ ਕਿ ਇਹ ਪਲੇਟਫਾਰਮ ਨੇ ਜਿਹੜੇ ਝੂਠੀ ਜਾਣਕਾਰੀ ਫੈਲਾ ਰਹੇ ਨੇ, ਨਫ਼ਰਤ ਭਰੀਆਂ ਮੁਹਿੰਮਾਂ ਨੂੰ ਜਿਹੜਾ ਰੋਕਣ ਦੇ ਲਈ ਇਹ ਫੈਸਲਾ ਲਿਆ ਗਿਆ ਸੀ। ਪਰ ਆਮ ਲੋਕਾਂ, ਖਾਸ ਕਰਕੇ ਨੌਜਵਾਨਾਂ ਨੇ ਇਹ ਗੱਲ ਆਖੀ ਸੀ ਕਿ ਸਾਡੀ ਆਜ਼ਾਦੀ ਦੇ ਉੱਪਰ ਵੱਡਾ ਹਮਲਾ ਕੀਤਾ ਗਿਆ। ਉਹ ਆਪਣੇ ਆਪ ਦੇ ਵਿੱਚ ਇਹ ਗੱਲ ਮੰਨ ਰਹੇ ਸੀ ਕਿ ਆਮ ਲੋਕਾਂ ਦੀ ਆਜ਼ਾਦੀ ਦੇ ਉੱਪਰ ਹਮਲਾ ਜਿਹੜਾ ਨੇਪਾਲ ਸਰਕਾਰ ਦੁਆਰਾ ਕੀਤਾ ਜਾ ਰਿਹਾ ਹੈ। ਇਸ ਪਾਬੰਦੀ ਦੇ ਵਿਰੋਧ ਦੇ ਵਿੱਚ ਅੱਠ ਸਤੰਬਰ ਵੀਹ ਸੌ ਪੱਚੀ ਤੋਂ ਜਿਹੜਾ ਜੈਨ ਜ਼ੈਡ ਪ੍ਰੋਟੈਸਟ ਦੀ ਸ਼ੁਰੂਆਤ ਹੋਈ ਸੀ। ਹਜ਼ਾਰਾਂ ਨੌਜਵਾਨ ਸੜਕਾਂ ਦੇ ਉੱਪਰ ਉਤਰ ਆਏ ਸੀ, ਪਰ ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਰੋਕਣ ਦੇ ਲਈ ਲਾਠੀ ਚਾਰਜ ਕੀਤਾ, ਹੰਝੂ ਗੈਸ ਦੇ ਗੋਲੇ ਵਰ੍ਹਾਏ, ਰਬੜ ਦੀਆਂ ਗੋਲੀਆਂ ਚਲਾਈਆਂ, ਬਾਅਦ ਦੇ ਵਿੱਚ ਸਿੱਧੀਆਂ ਗੋਲੀਆਂ ਚਲਾਈਆਂ। ਇਸ ਦੌਰਾਨ ਤਕਰੀਬਨ ਗਿਣਤੀ ਦੱਸੀ ਜਾ ਰਹੀ ਹੈ ਕਿ ਵੀਹ ਦੇ ਕਰੀਬ ਲੋਕਾਂ ਦੀ ਮੌਤ ਹੋ ਚੁੱਕੀ ਹੈ ਇਹਨਾਂ ਦੇ ਨਾਲ, ਤੇ ਉਸ ਤੋਂ ਬਾਅਦ ਸੈਂਕੜੇ ਲੋਕ ਜ਼ਖਮੀ ਹੋ ਚੁੱਕੇ ਨੇ। ਵਾਧੇ ਦਬਾਅ ਦੇ ਕਾਰਨ ਭਿਆਨਕ ਹਿੰਸਾ ਜਿਹੜੀ ਵੱਧਦੀ ਜਾ ਰਹੀ ਸੀ। ਨੌਂ ਸਤੰਬਰ ਵੀਹ ਸੌ ਪੱਚੀ ਨੂੰ ਸਰਕਾਰ ਨੇ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਬੈਨ ਲਗਾਇਆ ਸੀ ਉਹ ਬੈਨ ਹਟਾ ਦਿੱਤਾ, ਜਿਸ ਦੇ ਵਿੱਚ Facebook, WhatsApp, YouTube, Instagram, Twitter ਸਮੇਤ ਛੱਬੀ ਜਿਹੜੇ ਪਲੇਟਫਾਰਮਾਂ ਦੇ ਉੱਪਰ ਬੈਨ ਲਗਾਇਆ ਸੀ ਮੁੜ ਤੋਂ ਚਾਲੂ ਹੋ ਜਾਂਦੇ ਨੇ। ਪਰ ਹਾਲਾਂਕਿ ਬੈਨ ਹਟਣ ਤੋਂ ਬਾਅਦ ਵੀ ਪ੍ਰਦਰਸ਼ਨ ਸ਼ਾਂਤ ਨਹੀਂ ਹੋਏ, ਕਿਉਂਕਿ ਨੌਜਵਾਨਾਂ ਦੀ ਮੰਗ ਸਿਰਫ ਆਨਲਾਈਨ ਆਜ਼ਾਦੀ ਨਹੀਂ, ਸਗੋਂ ਪੂਰੇ ਤਰੀਕੇ ਦੇ ਨਾਲ ਸਿਆਸੀ ਬਦਲਾਅ ਵੀ ਜਿਹੜੇ ਇਹ ਨੌਜਵਾਨ ਚਾਹ ਰਹੇ ਨੇ। ਜਾਣੀ ਕਿ ਲੱਖਾਂ ਲੋਕ ਇਸ ਸਿਆਸਤ ਦਾ ਤਖਤਾ ਪਲਟਣਾ ਚਾਹੁੰਦੇ ਸੀ ਤੇ ਇਸ ਦੇਸ਼ ਦੇ ਵਿੱਚ ਦੇਸ਼ ਦਾ ਰਾਸ਼ਟਰਪਤੀ, ਦੇਸ਼ ਦਾ ਪ੍ਰਧਾਨ ਮੰਤਰੀ ਅਸਤੀਫਾ ਦੇ ਚੁੱਕਿਆ। ਖਬਰ ਇਹ ਵੀ ਆ ਕਿ ਮੌਜੂਦਾ ਜਿਹੜੇ ਪ੍ਰਧਾਨ ਮੰਤਰੀ ਸੀ ਅਸਤੀਫਾ ਦਿੱਤਾ, ਓਲੀ ਨੇ ਦੇਸ਼ ਵੀ ਛੱਡ ਚੁੱਕੇ ਨੇ, ਜਹਾਜ਼ ਦੇ ਰਾਹੀਂ ਉੱਥੋਂ ਜਿਹੜਾ ਕਿਸੇ ਹੋਰ ਦੇਸ਼ ਦੇ ਵੱਲ ਰਵਾਨਾ ਹੋ ਚੁੱਕੇ ਨੇ। ਪ੍ਰਦਰਸ਼ਨਕਾਰੀਆਂ ਨੇ ਇੰਨਾ ਭਿਆਨਕ ਰੂਪ ਧਾਰਨ ਕੀਤਾ ਕਿ ਮੰਤਰੀ ਕੇਪੀ ਸ਼ਰਮਾ ਓਲੀ ਨੂੰ ਜਿਹੜਾ ਨੌਂ ਸਤੰਬਰ ਨੂੰ ਆਪਣੀ ਗੱਦੀ ਛੱਡਣੀ ਪਈ, ਜਾਣੀ ਕਿ ਜਿਸ ਤਰੀਕੇ ਗੱਲ ਕਰੀਏ ਕਿ ਉਹਨਾਂ ਨੂੰ ਅਹੁਦਾ ਛੱਡਣਾ ਪਿਆ। ਰਾਜਧਾਨੀ ਕਾਠਮੰਡੂ ਦੇ ਵਿੱਚ ਜਿਹੜੀ ਪਾਰਲੀਮੈਂਟ ਦੀ ਇਮਾਰਤ ਆ, ਉਸ ਨੂੰ ਅੱਗ ਲਗਾ ਦਿੱਤੀ, ਮੰਤਰੀਆਂ ਦੇ ਘਰਾਂ ਨੂੰ ਅੱਗ ਲਗਾ ਦਿੱਤੀ, ਸਰਕਾਰੀ ਦਫ਼ਤਰਾਂ ਦੇ ਵਿੱਚ ਜਿਹੜੀ ਭੀੜ ਜਮ੍ਹਾਂ ਹੋ ਰਹੀ ਸੀ ਉਹਨਾਂ ਦੇ ਉੱਪਰ ਹਮਲਾ ਕੀਤਾ, ਅੱਗਾਂ ਲਗਾ ਦਿੱਤੀਆਂ। ਇਹ ਘਟਨਾ ਨੇਪਾਲ ਦੇ ਰਾਜਨੀਤਿਕ ਇਤਿਹਾਸ ਦੇ ਵਿੱਚ ਇੱਕ ਵੱਡਾ ਮੋੜ ਸਾਬਤ ਹੋ ਚੁੱਕੀ ਹੈ। ਹਿੰਸਾ ਕਾਰਨ ਕਾਠਮੰਡੂ ਦੇ ਵਿੱਚ ਟਰਾਈ ਭਵਨ ਦੇ ਵਿੱਚ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਆ, ਕੁਝ ਘੰਟਿਆਂ ਦੇ ਲਈ ਬੰਦ ਕਰਨਾ ਪਿਆ। ਕਈ ਅੰਤਰਰਾਸ਼ਟਰੀ ਉਡਾਣਾਂ ਪ੍ਰਭਾਵਿਤ ਹੋਈਆਂ ਤੇ ਨਾਲ ਲੱਗਦੇ ਭਾਰਤ, ਚੀਨ ਅਤੇ ਹੋਰ ਨੇੜਲੇ ਦੇਸ਼ਾਂ ਨੂੰ ਜਿਹੜੇ ਆਪਣੇ ਨਾਗਰਿਕਾਂ ਨੂੰ ਇਹ ਸੁਰੱਖਿਆ ਐਡਵਾਈਜ਼ਰੀ ਜਾਰੀ ਕੀਤੀ ਕਿ ਨੇਪਾਲ ਦੇ ਵਿੱਚ ਕਿਸੇ ਵੀ ਤਰੀਕੇ ਦੀ ਯਾਤਰਾ ਨਾ ਕੀਤੀ ਜਾਵੇ। ਸਾਲ ਵੀਹ ਸੌ ਅੱਠ ਦੇ ਵਿੱਚ ਨੇਪਾਲ ਨੇ ਰਾਜਸ਼ਾਹੀ ਖਤਮ ਕਰਕੇ ਗਣਤੰਤਰ ਅਪਣਾਇਆ ਸੀ, ਪਰ ਇਸ ਤੋਂ ਬਾਅਦ ਸੋਲਾਂ ਸਾਲਾਂ ਦੇ ਵਿੱਚ ਚੌਦਾਂ ਤੋਂ ਵੱਧ ਸਰਕਾਰਾਂ ਬਦਲ ਚੁੱਕੀਆਂ ਨੇ। ਕੋਈ ਵੀ ਪ੍ਰਧਾਨ ਮੰਤਰੀ ਆਪਣਾ ਕਾਰਜਕਾਲ ਪੂਰਾ ਨਹੀਂ ਕਰ ਸਕਿਆ। ਭ੍ਰਿਸ਼ਟਾਚਾਰ, ਰਿਸ਼ਤੇਦਾਰਵਾਦ ਜਾਣੀ ਕਿ ਪਰਿਵਾਰਵਾਦ ਜਾਂ ਫਿਰ ਬੇਰੁਜ਼ਗਾਰੀ ਨੇ ਲੋਕਾਂ ਦੇ ਗੁੱਸੇ ਨੂੰ ਹੋਰ ਵਧਾਇਆ। ਪ੍ਰਦਰਸ਼ਨ ਸਿਰਫ ਬੈਨ ਹਟਾਉਣ ਤੱਕ ਸੀਮਤ ਨਹੀਂ ਨਹੀਂ ਰਿਹਾ। ਜਿਹੜਾ ਨੌਜਵਾਨ ਨੇ ਨੈਪੋ ਕਿਡਜ਼ ਟ੍ਰੈਂਡ ਰਾਹੀਂ ਰਾਜਨੀਤਿਕ ਆਗੂਆਂ ਦੇ ਬੱਚਿਆਂ ਨੂੰ ਜਿਹੜੀ ਸ਼ਾਨੋ ਸ਼ੌਕਤ ਵਾਲੀ ਜ਼ਿੰਦਗੀ ਦਾ ਮੁਕਾਬਲਾ ਆਮ ਲੋਕਾਂ ਦੀਆਂ ਮੁਸੀਬਤਾਂ ਦੇ ਨਾਲ ਕਰ ਰਹੇ ਨੇ, ਜਾਣੀ ਕਿ ਆਮ ਲੋਕ ਇਹ ਕਹਿ ਰਹੇ ਨੇ ਕਿ ਜਿਹੜੇ ਲੀਡਰਾਂ ਦੇ ਬੱਚੇ ਨੇ ਸ਼ਾਨੋ ਸ਼ੌਕਤ ਵਾਲੀ ਜ਼ਿੰਦਗੀ ਜਿਉ ਰਹੇ ਨੇ, ਪਰ ਆਮ ਲੋਕ ਭੁੱਖਮਰੀ ਦੇ ਹਾਲਾਤਾਂ ਦੇ ਵਿੱਚੋਂ ਲੰਘ ਰਹੇ ਨੇ, ਬੇਰੁਜ਼ਗਾਰੀ ਦੇ ਹਾਲਾਤਾਂ ਦੇ ਵਿੱਚੋਂ ਲੰਘ ਰਹੇ ਨੇ। ਆਮ ਲੋਕ ਉਹਨਾਂ ਦੀ ਮੰਗ ਹੈ ਕਿ ਭ੍ਰਿਸ਼ਟਾਚਾਰ ਤੁਰੰਤ ਖਤਮ ਕੀਤਾ ਜਾਵੇ, ਨੌਜਵਾਨਾਂ ਦੇ ਲਈ ਜਿਹੜਾ ਰੋਜ਼ਗਾਰ ਬਣਾਇਆ ਜਾਵੇ, ਸਿਆਸੀ ਸਿਸਟਮ ਦੇ ਵਿੱਚ ਵੱਡੇ ਸੁਧਾਰ ਕੀਤੇ ਜਾਣ। ਹਾਲਾਂਕਿ ਸਰਕਾਰ ਨੇ ਕਰਫਿਊ ਲਗਾਇਆ ਹੋਇਆ, ਅਸਥਾਈ ਤੌਰ ਤੇ ਹਿੰਸਾ ਘੱਟ ਹੋ ਚੁੱਕੀ ਆ, ਪਰ ਹਾਲਾਤ ਅਜੇ ਵੀ ਤਣਾਅਪੂਰਨ ਨੇ ਤੇ ਇਸ ਵਕਤ ਫੌਜ ਦੇ ਵੱਲੋਂ ਫੌਜ ਦਾ ਰਾਜ ਲਾਗੂ ਕਰਕੇ ਫੌਜ ਨੇ ਇਸ ਵਕਤ ਆਪਣੇ ਹੱਥਾਂ ਦੇ ਵਿੱਚ ਸਾਰੀ ਕਮਾਨ ਲੈ ਲਈ ਆ। ਲੋਕਾਂ ਦੇ ਵਿੱਚ ਸਰਕਾਰ ਪ੍ਰਤੀ ਰੋਸਾ ਘਟ ਚੁੱਕਿਆ। ਨੌਜਵਾਨਾਂ ਦੀਆਂ ਚੱਲ ਰਹੀਆਂ ਮੰਗਾਂ ਕਾਰਨ ਸੰਕਟ ਜਲਦੀ ਖਤਮ ਹੁੰਦਾ ਦਿਖਾਈ ਨਹੀਂ ਦੇ ਰਿਹਾ ਤੇ ਹਾਲਾਤ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨੇ। ਤੇ ਇਸ ਸਾਰੇ ਜਿਹੜੇ ਇਸ ਖਬਰ ਦੇ ਵਿੱਚੋਂ ਜਾਂ ਫਿਰ ਪੂਰੇ ਘਟਨਾਕ੍ਰਮ ਦੌਰਾਨ ਵਿੱਚੋਂ ਇਹ ਸਾਰਾ ਕਲੀਅਰ ਹੋ ਰਿਹਾ ਕਿ ਸਾਲ ਵੀਹ ਸੌ ਅੱਠ ਤੋਂ ਜਿਹੜਾ ਹੁਣ ਤੱਕ ਇਹ ਨਹੀਂ ਹੋਇਆ ਕਿ ਕਿਸੇ ਵੀ ਪ੍ਰਧਾਨ ਮੰਤਰੀ, ਕਿਸੇ ਵੀ ਸਰਕਾਰ ਨੇ ਆਪਣਾ ਕਾਰਜਕਾਲ ਪੂਰਾ ਹੋਇਆ ਕੀਤਾ ਹੋਵੇ। ਦਰਅਸਲ ਲੋਕਾਂ ਨੇ ਜਿਹੜਾ ਇਹ ਰੋਹ ਦੇਖਣ ਨੂੰ ਮਿਲਿਆ, ਇਹ ਛੱਬੀ ਪਲੇਟਫਾਰਮਾਂ ਦੇ ਵਿੱਚ ਨਹੀਂ ਹੈ। ਲੋਕ ਬੇਰੁਜ਼ਗਾਰੀ ਤੋਂ ਤੰਗ ਨੇ, ਪਰਿਵਾਰਵਾਦ ਸਿਆਸਤ ਦੇ ਵਿੱਚ ਜਿਹੜਾ ਚੱਲ ਰਿਹਾ ਉਸ ਦੇ ਉੱਤੋਂ ਜਿਹੜਾ ਤੰਗ ਨੇ। ਲੋਕ ਕਹਿ ਰਹੇ ਨੇ ਕਿ ਜਿਹੜੇ ਸਿਆਸੀ ਲੋਕ ਨੇ ਉਹਨਾਂ ਦੇ ਬੱਚੇ ਰਾਜਾਸ਼ਾਹੀ ਵਾਲੀ ਜ਼ਿੰਦਗੀ ਜਿਹੜੀ ਜਿਉ ਰਹੇ ਨੇ ਤੇ ਆਮ ਲੋਕ ਭੁੱਖੇ ਮਰ ਰਹੇ ਨੇ। ਇਹ ਹਾਲਾਤ ਲਗਾਤਾਰ ਵਿਗੜਦੇ ਜਾ ਰਹੇ ਨੇ। ਤੁਸੀਂ ਦੇਖੋ ਕਿ ਹਾਲਾਤ ਇੰਨੇ ਵਿਗੜੇ, ਪ੍ਰਧਾਨ ਮੰਤਰੀ ਨੂੰ ਅਸਤੀਫਾ ਦੇ ਕੇ ਦੇਸ਼ ਛੱਡਣਾ ਪਿਆ ਤੇ ਉਸ ਤੋਂ ਬਾਅਦ ਹਾਲਾਤ ਨਹੀਂ ਸੁਧਰੇ। ਪ੍ਰਧਾਨ ਮੰਤਰੀ ਦੀ ਜਿਹੜੀ ਨਿੱਜੀ ਰਿਹਾਇਸ਼ਾਂ, ਮੰਤਰੀਆਂ ਦੀਆਂ ਨਿੱਜੀ ਰਿਹਾਇਸ਼ਾਂ, ਸਰਕਾਰੀ ਦਫ਼ਤਰਾਂ ਦੇ ਵਿੱਚ ਅੱਗਾਂ ਲਗਾ ਦਿੱਤੀਆਂ ਤੇ ਅੱਜ ਰਾਸ਼ਟਰਪਤੀ ਰਾਮਚੰਦਰ ਪੰਡੌਲ ਨੇ ਵੀ ਜਿਹੜਾ ਅਸਤੀਫਾ ਦੇ ਦਿੱਤਾ। ਇੰਨੇ ਹਾਲਾਤ ਤਣਾਅਪੂਰਨ ਬਣੇ ਤੇ ਇਸ ਵਕਤ ਜਿਹੜੀ ਕਮਾਨ ਆ ਫੌਜ ਦੇ ਹੱਥਾਂ ਦੇ ਵਿੱਚ ਆ ਚੁੱਕੀ ਹੈ। ਇੱਥੋਂ ਤੱਕ ਕਿ ਪੰਦਰਾਂ ਸੌ ਕੈਦੀ ਨੇ ਜਿਹੜੇ ਬੇਕਾਬੂ ਹੋ ਕੇ ਜੇਲ੍ਹ ਦੇ ਵਿੱਚੋਂ ਫਰਾਰ ਹੋ ਚੁੱਕੇ ਨੇ। ਜਾਣੀ ਕਿ ਦਿਨ ਬ ਦਿਨ ਚਾਰ ਸਤੰਬਰ ਨੂੰ ਸਾਰੇ ਫੈਸਲੇ ਹੁੰਦੇ ਨੇ ਕਿ ਕਿਸ ਤਰੀਕੇ ਨੇਪਾਲ ਸਰਕਾਰ ਨੇ ਬੈਨ ਲਗਾਇਆ ਸੀ ਤੇ ਉਸ ਤੋਂ ਬਾਅਦ ਦਿਨ ਬ ਦਿਨ ਹਾਲਾਤ ਵਿਗੜਦੇ ਨੇ। ਅੱਜ ਦਸ ਸਤੰਬਰ ਦਾ ਦਿਨ ਹੋਇਆ, ਜਾਣੀ ਕਿ ਛੇ ਸੱਤ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਗਿਆ, ਰਾਸ਼ਟਰਪਤੀ ਅਸਤੀਫਾ ਦੇ ਗਿਆ, ਸਾਬਕਾ ਪ੍ਰਧਾਨ ਮੰਤਰੀ ਝਾਲਾ ਨਾਥ ਖਨਲ ਦੀ ਪਤਨੀ ਦਾ ਕਤਲ ਵੀ ਹੋ ਗਿਆ। ਜਾਣੀ ਕਿ ਸਰਕਾਰੀ ਦਫ਼ਤਰਾਂ ਨੂੰ ਅੱਗਾਂ ਲੱਗ ਗਈਆਂ, ਦੇਸ਼ ਦੀ ਪਾਰਲੀਮੈਂਟ ਨੂੰ ਅੱਗ ਲੱਗ ਗਈ, ਸਰਕਾਰੀ ਦਫ਼ਤਰਾਂ ਨੂੰ ਅੱਗਾਂ ਲੱਗ ਗਈਆਂ, ਮੰਤਰੀਆਂ ਦੇ ਘਰ ਫੂਕ ਦਿੱਤੇ ਤੇ ਫੌਜ ਦੇ ਹੱਥਾਂ ਦੇ ਵਿੱਚ ਕਮਾਨ ਆ ਚੁੱਕੀ ਆ। ਹਾਲਾਂਕਿ ਨੌਜਵਾਨਾਂ ਦੇ ਵਿੱਚ ਜਿਹੜਾ ਇਸ ਵਕਤ ਵੀ ਉਸੇ ਤਰੀਕੇ ਦੇ ਨਾਲ ਰੋਸ ਆ, ਰੋਸ ਘਟਣ ਦਾ ਨਾਮ ਨਹੀਂ ਲੈ ਰਿਹਾ। ਲੋਕ ਉਮੀਦਾਂ ਲਗਾ ਰਹੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਸ਼ਾਂਤੀ ਆ ਜਾਵੇ, ਪਰ ਸ਼ਾਂਤੀ ਆਉਂਦੀ ਨਜ਼ਰ ਨਹੀਂ ਆਈ, ਕਿਉਂਕਿ ਸਿਆਸੀ ਬਦਲਾਅ ਦੇ ਵਿੱਚ ਨੌਜਵਾਨ ਇਹ ਚਾਹੁੰਦੇ ਨੇ ਕਿ ਸਿਆਸਤ ਦਾ ਤਖਤਾ ਜਿਹੜਾ ਉਹ ਪਲਟਿਆ ਜਾਵੇ। ਹਾਲਾਂਕਿ ਇੱਕ ਤਖਤਾ ਪਲਟਦਾ ਦਿਖਦਾ ਵੀ ਨਜ਼ਰ ਆਇਆ ਕਿ ਜਿਹੜੇ ਪ੍ਰਧਾਨ ਮੰਤਰੀ ਨੂੰ ਜਿਹੜਾ ਦੇਸ਼ ਛੱਡਣਾ ਪੈ ਜਾਵੇ ਤਾਂ ਤਖਤਾ ਸਿੱਧੇ ਤੌਰ ਤੇ ਪਲਟਦਾ ਹੋਇਆ ਨਜ਼ਰ ਆ ਰਿਹਾ ਹੈ।